ਵੇ ਘਰ ਥਾਂ ਬਥੇਰਾ ਵੇ ਮੇਰਿਆ ਬੱਚਿਆ, ਯਾ ਰੱਬਾ, ਮੇਰਾ ਕੀ ਤੇਰਾ ਮਾੜਾ ਕੀਤਾ। ਆ ਜਾ ਓਏ, ਮੈਨੂੰ ਵੀ ਲੈ ਜਾ ਨਾਲ ਹੀ ਬਣਾ ਲਾ ਤੇ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕੀ ਲੱਗਦੇ ਹੋ ਤੇਜਿੰਦਰ ਸਿੰਘ ਦੇ?
ਮੈਂ ਵੱਡਾ ਬ੍ਰਦਰ ਸੀ, ਉਹ ਮੇਰਾ ਛੋਟਾ ਬ੍ਰਦਰ ਸੀ।
ਅੱਛਾ, ਅੱਜ ਡੈੱਡ ਬੋਡੀ ਆਈ ਹੈ, ਕਿੱਦਾਂ ਕਿਸ ਤਰ੍ਹਾਂ ਪਹੁੰਚੀ ਹੈ?
ਉੱਥੋਂ ਸਾਰੇ ਆਪਣੇ ਵੀਰ ਭਰਾ ਸੀਗੇ, ਉਹਨਾਂ ਨੇ ਸਾਰੇ ਆਪਣੇ ਸਹਿਯੋਗ ਨਾਲ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈੱਡ ਬੋਡੀ ਭਿਜਵਾਈ ਹੈ ਵਾਪਿਸ। ਹਾਂਜੀ, ਪਰਸੋਂ ਉਹਨਾਂ ਨੇ ਉੱਧਰੋਂ ਫਲਾਈਟ ਰਾਹੀਂ ਭਿਜਵਾ ਤੀ ਸੀ, ਕੱਲ੍ਹ ਨਿਊ ਦਿੱਲੀ ਪਹੁੰਚ ਗਈ ਸੀ, ਤਾਂ ਅਸੀਂ ਅੱਗੋਂ ਐਂਬੂਲੈਂਸ ਥਰੂ ਜਾ ਕੇ ਲੈ ਆਏ ਸੀਗੇ। ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚ ਗਏ ਸੀ ਡੈੱਡ ਬੋਡੀ ਲੈ ਕੇ। ਹਾਂਜੀ,
ਧੰਨਵਾਦ।
ਧੰਨਵਾਦ ਆਪਣੇ ਜਿਹੜੇ ਵੀਰ ਭਰਾ ਜਿਨ੍ਹਾਂ ਨੇ ਵੀ ਸਾਰਿਆਂ ਦਾ ਸਹਿਯੋਗ, ਜਿਨ੍ਹਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇੱਥੋਂ ਤੱਕ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ 19ਵੇਂ ਦਿਨ ਉਹਦੀ ਬਾਡੀ ਪਹੁੰਚੀ ਹੈ। ਮੈਂ ਉਹਨਾਂ ਸਾਰੇ ਪੁੱਤਰਾਂ ਦਾ ਜਿਹੜੇ Portugal ਵਿੱਚ ਬੈਠੇ, ਜਿਨ੍ਹਾਂ ਨੇ ਉਹਦੀ ਮਦਦ ਕੀਤੀ ਹੈ ਇੱਥੇ ਸਾਨੂੰ ਪਹੁੰਚਾਉਣ ਵਿੱਚ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਇੱਥੇ ਤੱਕ ਸਾਡੇ ਬੱਚੇ ਨੂੰ ਭੇਜ ਦਿੱਤਾ। ਉਹਨਾਂ ਦਾ ਸ਼ੁਕਰਾਨਾ।
ਇਹ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ, ਜੋ ਸਾਡਾ ਛੋਟਾ ਵੀਰ ਹੈ ਪਿਛਲੇ ਦਿਨੀ Portugal ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ, ਤੇਜਿੰਦਰ ਸਿੰਘ, ਪਿੰਡ ਉਸਮਾਨ ਸ਼ਹੀਦ। ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਇੱਥੇ ਪਹੁੰਚੀ ਹੈ। ਬੜਾ ਦੁਖਦਾਈ ਪਰਿਵਾਰ ਲਈ ਸਮਾਂ ਆ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ। ਮੈਂ ਆਪਣੇ ਵੱਡੇ ਵੀਰ ਅਤੇ ਹਲਕੇ ਤੋਂ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਸ ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਾ, ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ, ਅੱਗਿਓਂ ਵੀ ਹਮੇਸ਼ਾ ਉਹਨਾਂ ਦੇ ਨਾਲ ਆ।